ਸਾਡਾ ਮੁਲਾਜ਼ਮ ਇਹਦਾ ਦਾਰੂ ਪੀਤੀ, ਚੰਡੀਗੜ੍ਹ ਡਿਊਟੀ ਕਰਦਾ, ਇੱਥੇ ਨਹੀਂ ਕਰਦਾ। ਮਾਮਲਾ ਇਹਨਾਂ ਦੀ ਕਿ ਉੱਥੇ ਬਹਿਸ ਹੋਈ ਆਪਸ ਵਿੱਚ ਜੀ, ਦਾਰੂ ਪੀਤੀ ਹੋਈ ਆ। ਉਹਦੇ ਬਾਰੇ ਸਾਨੂੰ ਪਿੱਛੇ ਵਾਲੀ ਬਹਿਸ ਦਾ ਨਹੀਂ ਪਤਾ, ਉਹ ਭਾਜੀ ਦੱਸਣਗੇ ਸਾਡੇ। ਇਹ ਬਹੁਤ ਵਧੀਆ ਇਨਸਾਨ ਆ ਜਿਨ੍ਹਾਂ ਨਾਲ ਗੱਲਬਾਤ ਹੋਈ ਆ। ਤੇ ਜਿਹੜਾ ਆ ਸਾਡਾ ਮੁਲਾਜ਼ਮ ਇਹਦਾ ਦਾਰੂ ਪੀਤੀ, ਚੰਡੀਗੜ੍ਹ ਡਿਊਟੀ ਕਰਦਾ, ਇੱਥੇ ਨਹੀਂ ਕਰਦਾ।
ਥੱਪੜ ਵੀ ਮਾਰਿਆ ਕਿਸੇ ਨੂੰ?
ਥੱਪੜ ਭਾਜੀ ਨੂੰ ਪਤਾ, ਉਹਨਾਂ ਕੋਲ ਵੀਡੀਓ ਹੋਣੀ ਹੈ, ਮੇਰੇ ਕੋਲ ਨਹੀਂ। ਮੈਂ ਤੇ ਬਾਅਦ ਚ ਆਇਆ, ਮੌਕੇ ਤੇ ਆਇਆ। ਹੁਣ ਮੈਂ ਮੌਕੇ ਤੋਂ ਬਾਅਦ ਜਿਹੜਾ ਥਾਣਾ ਡਿਵੀਜ਼ਨ ਨੰਬਰ 7 ਦਾ ਮੁਲਾਜ਼ਾ ਕਰਾਇਆ ਜਾਊਗਾ, ਡਿਵੀਜ਼ਨ ਨੰਬਰ 7 ਨੂੰ ਭੇਜਾਂ, ਜਿਹੜੀ ਬਣਦੀ ਕਾਰਵਾਈ ਡਿਵੀਜ਼ਨ 7 ਵਾਲੇ ਕਰਨਗੇ। ਬਲਵਿੰਦਰ ਸਿੰਘ ਜੀ ਆ ਰਹੇ।
ਦੱਸਿਆ ਕਿਹੜੀ ਜਗ੍ਹਾ ਬਾਥਰੂਮ ਕਰ ਰਹੇ ਸੀ?
ਇੱਥੇ ਹੀ ਬਾਥਰੂਮ ਕਰ ਰਹੇ ਕਿਤੇ। ਉਹ ਕੋਈ ਗੱਲ ਨੀ। ਖੜਾ ਰਹਿਣ ਦਿਓ, ਖੜਾ ਰਹਿਣ ਦਿਓ, ਪਤਾ ਲੱਗੇ।
ਉੱਥੇ ਗੁਰਦੁਆਰਾ ਸਾਹਿਬ ਦੀ ਫੋਟੋ ਲੱਗੀ 350 ਸਾਲਾਂ ਸੀ ਅੱਜ ਜੀ। ਅਸੀਂ ਖੜੇ ਹੋਏ ਸੀਗੇ, ਮੈਂ ਕਿਹਾ ਅੰਕਲ ਜੀ ਤੁਸੀਂ ਉੱਥੇ ਫੋਟੋ ਲੱਗੀ ਹੋਈ ਹੈ, ਥੱਲੇ ਬਾਥਰੂਮ ਕਿਉਂ ਕਰਦੇ ਪਏ ਹੋ? ਇਹਨੇ ਥੱਪੜ ਮਾਰਿਆ ਮੇਰੇ, ਕਹਿੰਦਾ ਤੂੰ ਕੌਣ ਹੈ ਰੋਕਣ ਵਾਲਾ ਮੈਨੂੰ ਕਹਿੰਦਾ।
ਨਾਲੇ ਜਿਹੜੇ ਇਹਨਾਂ ਕੋਲ ਮੀਟਰ ਆ, ਜਿਨ੍ਹਾਂ ਦੇ ਮੀਟਰ ਲਾਇਆ ਜਾਵੇ ਜੀ।
ਹੈਂ?
ਸਾਡਾ ਮੁਲਾਜ਼ਮ ਇਹਦਾ ਦਾਰੂ ਪੀਤੀ, ਚੰਡੀਗੜ੍ਹ ਡਿਊਟੀ ਕਰਦਾ, ਇੱਥੇ ਨਹੀਂ ਕਰਦਾ।
ਸਮਰਾਲਾ ਚੌਂਕ ਦੇ ਵਿੱਚ ਖੜੇ ਸੀਗੇ ਤੇ ਬਾਥਰੂਮ ਕਰਦੇ ਪਏ ਸੀ। ਮੇਰੇ ਕੋਲ ਵੀਡੀਓ ਪਈ ਆ ਨਾ ਬਾਥਰੂਮ ਕਰਨ ਦੀ। ਤੇ ਬਾਥਰੂਮ ਕਰਦੇ ਪਏ ਸੀ, ਮੈਂ ਕਿਹਾ ਅੰਕਲ ਜੀ ਤੁਸੀਂ ਬਾਥਰੂਮ ਕਰ ਰਹੇ ਹੋ, ਤੁਹਾਡੇ ਉੱਪਰ ਫੋਟੋ ਲੱਗੀ ਹੋਈ ਆ। ਚੱਲ ਗਾਲ ਕੱਢੀ ਜਿਹਨੇ ਬੜੀ ਗੰਦੀ, ਥੱਪੜ ਮਾਰਿਆ ਨਾਲ ਹੀ ਇਹਦਾ ਮੋਬਾਈਲ ਚੱਕ ਕੇ ਪਰੇ ਮਾਰਿਆ, ਮੋਬਾਈਲ ਫੜ ਕੇ ਚੱਕ ਕੇ ਪਰੇ ਮਾਰਿਆ। ਮੇਰੇ ਕੋਲ ਬਕਾਇਦਾ ਵੀਡੀਓ ਪਈ ਆ ਬਾਥਰੂਮ ਕਰਦੇ ਦਿੰਦੀ ਸੀ ਤੇ ਬਕਾਇਦਾ ਸਭ ਕੁਝ ਪਿਆ, ਪ੍ਰੂਫ ਪਿਆ ਜੀ। ਮੈਂ ਬਿਨਾਂ ਪ੍ਰੂਫ ਤੋਂ ਨਹੀਂ। ਤੇ ਇਹਨਾਂ ਨੂੰ ਮੈਂ ਪੁੱਛਿਆ, ਮੈਂ ਕਿਹਾ ਜੀ ਥੱਪੜ ਕਿਉਂ ਮਾਰਦੇ ਪਏ ਹੋ? ਕਹਿੰਦਾ ਤੂੰ ਮੇਰਾ ਮੁੰਡਾ ਵਾ, ਮੈਂ ਤਾਂ ਥੱਪੜ ਮਾਰਦਾ। ਅੱਛਾ, ਨਹੀਂ ਯਾਰ, ਇਹ ਬੜਾ ਫੁੱਲ ਬਟਾ ਫੁੱਲ ਦਾਰੂ ਪੀਤੀ ਹੋਈ ਆ ਜੀ, ਫੁੱਲ ਬਟਾ ਫੁੱਲ ਦਾਰੂ, ਫੁੱਲ ਬਟਾ ਫੁੱਲ ਪੀਤੀ ਹੈ, ਰੱਜਿਆ ਪਿਆ ਜੀ ਦਾਰੂ ਨਾਲੇ।
ਅੱਛਾ, ਹੁਣ ਕੋਈ ਕਿਹਾ ਤੁਸੀਂ ਪੁਲਿਸ ਨਾਲ ਗੱਲਬਾਤ?
ਹਾਂ, ਆ ਰਹੇ, ਆ ਗਏ, ਪੁਲਿਸ ਬੁਲਾ ਲਿਆ ਜੀ, ਰਾਜਾ ਕਰਾ ਕੇ ਜੀ ਇਹਨੇ ਬਣਦੀ ਕਾਰਵਾਈ ਕਰਾਵਾਂਗੇ, ਪਰਚਾ ਕਰਾਵਾਂਗੇ। ਇਹ ਮੋਹਾਲੀ ਦੇ ਨਾ ਮੁਲਾਜ਼ਮ ਨੇ, ਮੋਹਾਲੀ ਦੇ ਮੁਲਾਜ਼ਮ ਨੇ ਕਹਿ ਕੇ ਜੋ ਵੀ ਕਾਰਵਾਈ ਹੋਊਗੀ ਮੈਂ ਆਪਣੇ ਹਿਸਾਬ ਤੋਂ ਕਰਾਉਂਗਾ ਜੀ।
ਸਰ, ਇਹ ਗਲਤ ਗੱਲ ਆ ਜੀ। ਆਪਣੀ ਧੀਆਂ ਧੀਆਂ ਭੈਣਾਂ ਉਹ ਹੁੰਦੀਆਂ ਜੀ, ਸ਼ਰੇਆਮ ਵਾਸ਼ਰੂਮ ਕਰਦੇ, ਵਰਦੀ ਪਾ ਕੇ, ਉਹ ਵੀ ਸ਼ਰੇਆਮ ਦਾਰੂ ਪੀਤੀ ਬੰਦੇ ਨੇ। ਉਹਦੀ ਵਰਦੀ ਇੱਥੇ ਹੀ ਜੀ, ਇੱਥੋਂ ਦੀ ਜੀ। ਕਿੱਥੇ ਡਿਊਟੀ ਕਰ ਰਿਹਾ ਵਾ, ਉਹਦੇ ਪੂਰੇ ਪੂਰੇ ਐਕਸ਼ਨ ਹੋਣੇ ਇਹ ਬੰਦੇ ਦੇ ਜੀ।
ਮਾਮਲਾ ਇਹਨਾਂ ਦੀ ਕਿ ਉੱਥੇ ਬਹਿਸ ਹੋਈ ਆਪਸ ਵਿੱਚ ਜੀ, ਦਾਰੂ ਪੀਤੀ ਹੋਈ ਆ। ਉਹਦੇ ਬਾਰੇ ਸਾਨੂੰ ਪਿੱਛੇ ਵਾਲੀ ਬਹਿਸ ਦਾ ਨਹੀਂ ਪਤਾ, ਉਹ ਭਾਜੀ ਦੱਸਣਗੇ ਸਾਡੇ। ਇਹ ਬਹੁਤ ਵਧੀਆ ਇਨਸਾਨ ਆ ਜਿਨ੍ਹਾਂ ਨਾਲ ਗੱਲਬਾਤ ਹੋਈ ਆ। ਤੇ ਜਿਹੜਾ ਆ ਸਾਡਾ ਮੁਲਾਜ਼ਮ ਇਹਦਾ ਦਾਰੂ ਪੀਤੀ, ਚੰਡੀਗੜ੍ਹ ਡਿਊਟੀ ਕਰਦਾ, ਇੱਥੇ ਨਹੀਂ ਕਰਦਾ।
ਥੱਪੜ ਵੀ ਮਾਰਿਆ ਕਿਸੇ ਨੂੰ?
ਥੱਪੜ ਭਾਜੀ ਨੂੰ ਪਤਾ, ਉਹਨਾਂ ਕੋਲ ਵੀਡੀਓ ਹੋਣੀ ਹੈ, ਮੇਰੇ ਕੋਲ ਨਹੀਂ। ਮੈਂ ਤੇ ਬਾਅਦ ਚ ਆਇਆ, ਮੌਕੇ ਤੇ ਆਇਆ। ਹੁਣ ਮੈਂ ਮੌਕੇ ਤੋਂ ਬਾਅਦ ਜਿਹੜਾ ਥਾਣਾ ਡਿਵੀਜ਼ਨ ਨੰਬਰ 7 ਦਾ ਮੁਲਾਜ਼ਾ ਕਰਾਇਆ ਜਾਊਗਾ, ਡਿਵੀਜ਼ਨ ਨੰਬਰ 7 ਨੂੰ ਭੇਜਾਂ, ਜਿਹੜੀ ਬਣਦੀ ਕਾਰਵਾਈ ਡਿਵੀਜ਼ਨ 7 ਵਾਲੇ ਕਰਨਗੇ। ਬਲਵਿੰਦਰ ਸਿੰਘ ਜੀ ਆ ਰਹੇ।
ਦੱਸਿਆ ਕਿਹੜੀ ਜਗ੍ਹਾ ਬਾਥਰੂਮ ਕਰ ਰਹੇ ਸੀ?
ਇੱਥੇ ਹੀ ਬਾਥਰੂਮ ਕਰ ਰਹੇ ਕਿਤੇ। ਉਹ ਕੋਈ ਗੱਲ ਨੀ। ਖੜਾ ਰਹਿਣ ਦਿਓ, ਖੜਾ ਰਹਿਣ ਦਿਓ, ਪਤਾ ਲੱਗੇ।